ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। ਆਪਾਂ ਫਿਰ ਤੋਂ ਆ ਗਏ ਨੇ ਇੱਕ ਨਿਊ ਵਲੌਗ ਲੈ ਕੇ ਕਾਫੀ ਦਿਨਾਂ ਬਾਅਦ, ਮਤਲਬ ਕਾਫੀ ਮਹੀਨਿਆਂ ਬਾਅਦ। ਵਲੌਗ ਕਿਉਂ ਰੁਕੇ ਸੀ ਉਹ ਵੀ ਦੱਸਾਂਗੀ, ਕਿਸ ਕਾਰਨ ਰੁਕੇ ਸੀ ਉਹ ਸਾਰਾ ਕੁਝ ਦੱਸਾਂਗੀ ਥੋੜਾ ਅੱਗੇ ਜਾ ਕੇ। ਅੱਜ ਸੀ ਮੈਂ ਫ੍ਰੀ ਤੇ ਘਰ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਬਣਾਈਆਂ ਜਿਹੜੀਆਂ ਕਿ ਨਿਊ ਸੀ, ਜਿਵੇਂ ਕਿ ਮਟਰੀ ਤੇ ਗੁਲਾਬ ਜਾਮਨੂ। ਗੁਲਾਬ ਜਾਮਨੂ ਦਾ ਥੋੜਾ ਔਖਾ ਆ, ਉਹ ਤੁਸੀਂ ਖੁਦ ਦੱਸਿਓ ਕਿ ਕਿਵੇਂ ਬਣਦੇ ਨੇ, ਕਿਉਂਕਿ ਮੈਨੂੰ ਨਹੀਂ ਬਣਾਉਣੇ ਆਏ। ਤੇ ਮਟਰੀ ਵੀ ਬਣਾਈ, ਉਹ ਵੀ ਮਤਲਬ ਕਾਫੀ ਵਧੀਆ ਬਣੀ। ਮਟਰੀ ਸੀ ਆਟੇ ਦੀ। ਟਾਈਮ ਕਾਫੀ ਹੋ ਗਿਆ ਤੇ ਰਾਤ ਦੇ ਵੱਜ ਗਏ ਨੇ 8। ਦਿਖਾਉਂਦੀ ਹਾਂ ਤੁਹਾਨੂੰ ਬਾਹਰ ਦਾ ਇਸ ਟਾਈਮ ਦਾ ਮਾਹੌਲ। ਲਾਈਟਾਂ ਹੀ ਦਿਖ ਰਹੀਆਂ ਨੇ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਦਿਖਣਾ। ਤੇ ਦਿਨੇ ਦਿਖਾਉਂਗੀ, ਬਹੁਤ ਸੋਹਣਾ ਵਿਊ ਆ ਇੱਧਰੋਂ। ਮੈਂ ਕਿ ਇੱਧਰ ਹੀਲ ਏਰੀਆ ਹੈ ਨਾ, ਤੇ ਉਹਦੇ ਕਰਕੇ ਵਿਊ ਬਹੁਤ ਸੋਹਣਾ ਆਉਂਦਾ ਹੈ। ਚਲੋ ਹੁਣ ਕਰਦੇ ਹਾਂ ਅੱਗੇ ਦੀ ਗੱਲ। ਵਲੋਗ ਇਸ ਕਰਕੇ ਨਹੀਂ ਸੀ ਆ ਰਹੇ ਕਿ ਮੇਰੇ ਪਤੀ ਦੀ ਸੀ ਸਰਜਰੀ, ਵਰਿੰਦਰ ਦੀ, ਤੇ ਉਹਨਾਂ ਕਰਕੇ ਥੋੜਾ ਮਤਲਬ ਕਿ ਕਾਫੀ ਅਪਸੈਟ ਵੀ ਰਹੇ ਹਾਂ ਆਪਾਂ, ਤੇ ਕਾਫੀ ਹੋਰ ਵੀ ਪ੍ਰੋਬਲਮਾਂ ਸੀ। ਚਲੋ ਹੁਣ ਵਾਹਿਗੁਰੂ ਜੀ ਦੀ ਮਿਹਰ ਨਾਲ ਸਾਰਾ ਕੁਝ ਠੀਕ ਹੋ ਗਿਆ। ਤੇ ਮਤਲਬ ਕਿ ਜਦੋਂ ਆਪਾਂ ਪ੍ਰੋਬਲਮ 'ਚ ਹੁੰਦੇ ਆ ਤੇ ਦਿਲ ਵੀ ਨਹੀਂ ਕਰਦਾ ਆਪਣਾ ਵਲੋਗ ਵਗੈਰਾ ਬਣਾਉਣ ਨੂੰ, ਮੂਡ ਹੀ ਨਹੀਂ ਹੁੰਦਾ ਹੈਗਾ। ਮੈਂ ਤੇ ਪਹਿਲਾਂ ਹੀ ਮਤਲਬ ਕਿ ਘਰਦਿਆਂ ਕੋਲ ਬੜੀ ਮੁਸ਼ਕਲ ਪਰਮਿਸ਼ਨ ਲਈ ਸੀ ਵਲੋਗ ਬਣਾਉਣ ਦੀ। ਤੇ ਹੁਣ ਚਲੋ ਮੈਂ ਫਿਰ ਤੋਂ ਸ਼ੁਰੂਆਤ ਕਰਨ ਲੱਗੀ ਹਾਂ ਤੁਹਾਡੇ ਨਾਲ ਨਿਊ ਐਕਸਪੀਰੀਅੰਸ ਤੇ ਆਪਣੀ ਪੁਰਤਗਾਲ ਦੀ ਜਰਨੀ ਉਹ ਦਿਖਾਉਂਦੀ ਰਵਾਂਗੀ ਤੁਹਾਨੂੰ। ਔਰ ਮੈਨੂੰ ਕਾਫੀ ਜਾਣਿਆਂ ਦੇ ਮੈਸੇਜ ਵਗੈਰਾ ਜਿੱਦਾਂ ਆਉਂਦੇ ਰਹਿੰਦੇ ਸੀ ਕਿ ਦੀਦੀ ਵਲੋਗ ਕਿਉਂ ਨਹੀਂ ਪਾਉਂਦੇ ਹੁਣ ਤੁਸੀਂ, ਕੀ ਹੋਇਆ? ਮੇਰੇ ਫਰੈਂਡਸ ਵੀ ਕਿ ਜਸ ਵਲੋਗ ਕਿਉਂ ਨਹੀਂ ਪਾਉਂਦੀ। ਬਸ ਇਹੀ ਕਾਰਨ ਸੀ, ਹੋਰ ਕੋਈ ਕਾਰਨ ਨਹੀਂ ਸੀ। ਤੇ ਹੋਰ ਤੁਸੀਂ ਸੁਣਾਓ, ਸਾਰੇ ਠੀਕ ਠਾਕ ਹੋ? I hope ਸਾਰੇ ਤੁਸੀਂ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਚਲੋ ਮਿਲਦੇ ਆ ਤੁਹਾਨੂੰ ਕੱਲ ਨੈਕਸਟ ਵਲੋਗ ਵਿੱਚ, ਤੇ ਕੱਲ ਆਪਾਂ ਫਿਰ ਤੁਹਾਨੂੰ ਬਾਹਰ ਦੀਆਂ ਚੀਜ਼ਾਂ ਦਿਖਾਵਾਂਗੇ ਅਤੇ ਬਾਹਰ ਦੇ ਜਿਹੜੇ ਮਤਲਬ ਕਿ ਕਾਫੀ ਇਨਵਾਇਰਮੈਂਟ ਪਲੇਸ ਵਧੀਆ ਉਹ ਦਿਖਾਵਾਂਗੇ। ਤੇ ਅੱਜ ਮੈਂ ਤੁਹਾਨੂੰ ਸਿਰਫ ਇੱਕ ਮਤਲਬ ਹੁਣੇ ਮੇਰੇ ਦਿਮਾਗ 'ਚ ਥੋਟ ਆਇਆ ਕਿ ਮੈਂ ਇੱਕ ਛੋਟਾ ਜਿਹਾ ਵਲੋਗ ਬਣਾ ਲਾਂ, ਇੱਕ ਜਸਟ ਸ਼ੁਰੂਆਤ ਲਈ ਇੱਕ ਛੋਟਾ ਜਿਹਾ ਵਲੋਗ ਬਣਾਇਆ ਹੈ। ਤੇ ਮੈਨੂੰ ਹੋਪ ਆ ਕਿ ਤੁਸੀਂ ਪਹਿਲਾਂ ਵਾਂਗ ਹੀ ਮੈਨੂੰ ਪਿਆਰ ਦਿਓਗੇ ਤੇ ਪਹਿਲਾਂ ਵਾਂਗ ਹੀ ਮੈਨੂੰ ਸਪੋਰਟ ਕਰੋਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।